ਪੀਪੀਆਰ ਮਾਰਕੀਟ ਮਾਡਲ ਟਾਊਨ ਵੱਲੋਂ ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਇੱਕ ਬਹੁਤ ਹੀ ਵਿਸ਼ਾਲ ਲੰਗਰ ਦਾ ਉਪਰਾਲਾ ਕੀਤਾ ਗਿਆ ਹੈ ਔਰ ਮੈਂ ਜਿੱਥੇ ਸਾਰੇ ਜਲੰਧਰ ਵਾਸੀਆਂ ਨੂੰ ਇਸ ਤਿਉਹਾਰ ਦੀ ਬਹੁਤ-ਬਹੁਤ ਵਧਾਈ ਦਿੰਦਾ, ਉੱਥੇ ਜਿਹੜੇ ਸਾਡੇ ਪੀਪੀਆਰ ਮਾਰਕੀਟ ਐਸੋਸੀਏਸ਼ਨ ਦੇ ਮੈਂਬਰ ਨੇ, ਉਹ ਵੀ ਇੱਕ ਵਧਾਈ ਦੇ ਪਾਤਰ ਨੇ ਕਿ ਜਿਹੜਾ ਇਹ ਅੱਜ ਨਹੀਂ, ਇਹ ਹਰ ਸਾਲ ਹੀ ਸੇਵਾ ਭਾਵਨਾ ਨੂੰ ਮੁੱਖ ਰੱਖ ਕੇ ਮਾਰਕੀਟ ਦੇ ਵਿੱਚ ਇੱਕ ਬੜਾ ਵੱਡੇ ਪੱਧਰ ਤੇ ਲੰਗਰ ਦਾ ਆਯੋਜਨ ਕਰਦੇ ਨੇ। ਮੈਂ ਸ਼੍ਰੀ ਕ੍ਰਿਸ਼ਨ ਜੀ ਅੱਗੇ ਇਹੀ ਅਰਦਾਸ ਕਰਦਾ ਕਿ ਸ਼੍ਰੀ ਕ੍ਰਿਸ਼ਨ ਜੀ ਜਿੱਥੇ ਇਸ ਮਾਰਕੀਟ ਦੇ ਉੱਤੇ, ਇਸ ਸ਼ਹਿਰ ਤੇ ਨਹੀਂ, ਸਾਰੇ ਪੰਜਾਬ ਦੇ ਨਹੀਂ, ਸਾਰੇ ਹਿੰਦੁਸਤਾਨ ਵਾਸੀਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਔਰ ਸਾਰੇ ਸਮਾਜ ਨੂੰ ਇੱਕ ਨੇਕ ਰਾਹ ਤੇ ਚੱਲਣ ਦਾ ਮੌਕਾ ਦੇਣ ਔਰ ਆਪਣਾ ਆਸ਼ੀਰਵਾਦ ਸਾਰਿਆਂ ਦਾ ਬਣਾਈ ਰੱਖਣ। ਜੈ ਸ਼੍ਰੀ
ਕ੍ਰਿਸ਼ਨ। ਜੈ ਗੋਵਰਧਨ ਸਾਈਂ। ਅੱਜ ਪੀਪੀਆਰ ਮਾਰਕੀਟ ਐਸੋਸੀਏਸ਼ਨ ਰਜਿਸਟਰਡ ਦੇ ਵੱਲੋਂ ਪੀਪੀਆਰ ਮਾਰਕੀਟ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੀ ਖੁਸ਼ੀ ਦੇ ਉਪਲਕਸ਼ ਵਿੱਚ ਅਤੇ ਛਠੀ ਦੇ ਤਿਉਹਾਰ ਤੇ ਕੜ੍ਹੀ ਚਾਵਲ ਅਤੇ ਖੀਰ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਕਿ ਸਾਰੇ ਹੀ ਪੀਪੀਆਰ ਮਾਰਕੀਟ ਦੀ ਸੰਗਤ ਨੇ, ਦੁਕਾਨਦਾਰਾਂ ਨੇ ਆਪਣਾ ਯੋਗਦਾਨ ਪਾਇਆ। ਬਹੁਤ ਮਾਇਆ ਭੇਜੀ, ਸਾਰਿਆਂ ਦਾ ਬਹੁਤ ਧੰਨਵਾਦ। ਉਚੇਚੇ ਤੌਰ ਤੇ ਸਾਡੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਨਵੀਨ ਚਾਵਲਾ ਜੀ, ਚਾਵਲਾ ਯੂਨੀਫਾਰਮ ਤੋਂ ਹਾਜ਼ਰ ਹੋਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਰੀ ਕੋਰ ਕਮੇਟੀ ਮੈਂਬਰਸ ਦਾ, ਜਿਨ੍ਹਾਂ ਨੇ ਹਮੇਸ਼ਾ ਹੀ ਇੱਦਾਂ ਦੇ ਹਰੇਕ ਗੁਰਪੁਰਬ ਨੂੰ ਬਹੁਤ ਧੂਮਧਾਮ ਤੇ ਉਤਸ਼ਾਹ ਨਾਲ ਮਨਾਇਆ। ਤੇ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਪੀਪੀਆਰ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ। ਕ੍ਰਿਸ਼ਨ ਜੀ ਕਿਰਪਾ ਕਰਨ, ਅਸੀਂ ਵੀ ਉਹਨਾਂ ਦੀ ਤਰ੍ਹਾਂ ਬਦੀ ਉੱਤੇ ਨੇਕੀ ਦੀ ਜਿੱਤ ਕਰਵਾਉਣ ਵਿੱਚ ਕੁਛ ਹਿੱਸਾ ਪਾ ਸਕੀਏ। ਜੈ ਸ਼੍ਰੀ ਕ੍ਰਿਸ਼ਨ।